ਲੋਕ ਧਾਰਾ ਸ਼ਾਸਤਰੀ ਡਾਕਟਰ ਵਣਜਾਰਾ ਬੇਦੀ ਨੂੰ ਕਿਹਾ ਜਾਂਦਾ ਹੈ। ਮੈਂ ਇਹ ਕਹਿਣਾ ਕਿ ਡਾਕਟਰ ਵਣਜਾਰਾ ਬੇਦੀ ਲੋਕ ਵੇਦੀ ਨੇ, ਕਿਉਂਕਿ ਫੋਕਲੋਰ ਦਾ ਇੱਕ ਟਰਾਂਸਲੇਸ਼ਨ ਲੋਕ ਵੇਦ ਹੈ, ਯਾਨੀ ਮਨੁੱਖੀ ਜ਼ਿੰਦਗੀ ਦਾ ਅਨੁਭਵ, ਚਿੰਤਨ ਤੇ ਉਹਦੇ ਨਾਲ ਜਿਹੜਾ ਰਿਸ਼ਤਾ ਅਸੀਂ ਗਿਆਨ ਦਾ ਜੋੜਦੇ ਹਾਂ, ਉਹ ਇੱਕ ਵੇਦ ਦੀ ਤਰ੍ਹਾਂ ਹੈ। ਵੇਦ ਦਾ ਮਤਲਬ ਗਿਆਨ ਹੁੰਦਾ ਹੈ ਤੇ ਉਹ ਲੋਕ ਧਾਰਾ ਦੇ ਗਿਆਨੀ ਨੇ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਲੋਕ ਧਾਰਾ ਦੇ ਛੋਟੇ ਛੋਟੇ ਪੱਖਾਂ ਤੋਂ ਲੈ ਕੇ ਉਸ ਦੇ ਬਹੁਤ ਸਾਰੇ ਵੱਡੇ ਪੱਖਾਂ ਤੱਕ ਆਪਣਾ ਸਰੋਕਾਰ ਜੋੜਿਆ ਔਰ ਮਹੱਤਵਪੂਰਨ ਧਾਰਨਾਵਾਂ ਪੇਸ਼ ਕੀਤੀਆਂ ਨੇ। ਸਾਰਿਆਂ ਨੇ ਦੱਸਿਆ ਕਿ ਉਹ ਅੱਠ ਵਾਲੀਅਮ ਦੇ ਵਿੱਚ ਲੋਕਧਾਰਾ ਵਿਸ਼ਵਕੋਸ਼ ਵੀ ਉਹਨਾਂ ਨੇ ਲਿਖਿਆ ਹੈ, ਜਿਹਦੇ ਵਿੱਚ ਸਾਰੀ ਜਾਣਕਾਰੀ ਹੈ। ਇਸ ਤੋਂ ਇਲਾਵਾ ਬਾਤਾਂ ਮੁੱਢ ਕਦੀਮ ਦੀਆਂ ਬਾਰੇ ਉਹਨਾਂ ਨੇ ਬਹੁਤ ਵਧੀਆ ਜਿਹੜੀ ਸਮੱਗਰੀ ਇਕੱਤਰ ਕੀਤੀ ਹੈ ਤੇ ਉਸ ਦੇ ਸਮਾਜਿਕ ਸਰੋਕਾਰਾਂ ਨੂੰ ਵੀ ਡਿਸਕਸ ਕੀਤਾ ਹੈ। ਮੈਨੂੰ ਇੱਕ ਕਹਾਣੀ ਯਾਦ ਆ ਰਹੀ ਹੈ ਕਿ ਚਾਰ ਦੋਸਤ ਇੱਕ ਪਿੰਡ ਵਿੱਚ ਰਹਿੰਦੇ ਸਨ। ਇੱਕ ਤਰਖਾਣ ਸੀ, ਇੱਕ ਦਰਜੀ ਸੀ, ਇੱਕ ਸੁਨਿਆਰਾ ਸੀ ਤੇ ਇੱਕ ਬ੍ਰਾਹਮਣ ਸੀ। ਉਹਨਾਂ ਨੇ ਜਿਸ ਤਰ੍ਹਾਂ ਹੁੰਦਾ ਨਾ ਕਿ ਬੰਦੇ ਵੀ ਪਿੰਡ 'ਚ ਕੋਈ ਬਹੁਤੇ ਸਕੋਪ ਨਹੀਂ ਹੈਗਾ, ਹੁਣ ਕਹਿੰਦੇ ਵੀ ਯਾਰ ਆਪਾਂ ਚਾਰੇ ਜਣੇ ਬੜੇ ਮਾਹਰ ਹੋ ਗਏ ਹੈ, ਚਲੋ ਸ਼ਹਿਰ ਚੱਲਦੇ ਹਾਂ ਕੋਈ ਆਪਣੀ ਕਿਸਮਤ ਨੂੰ ਅਜ਼ਮਾਉਣ ਲਈ। ਉਹ ਚੱਲ ਪਏ, ਆਪਣੇ ਔਜ਼ਾਰ ਲੈ ਕੇ, ਆਪਣੇ ਸੰਦ ਲੈ ਕੇ, ਆਪਣਾ ਗਿਆਨ ਲੈ ਕੇ ਉਹ ਚੱਲ ਪਏ। ਉਹ ਰਸਤੇ 'ਚ ਇੱਕ ਜੰਗਲ ਪੈਂਦਾ ਸੀ। ਉਹਨਾਂ ਨੇ ਕਿਹਾ ਯਾਰ ਹੁਣ ਕਿਵੇਂ ਕਰੀਏ, ਮਤਲਬ ਪਿੰਡ ਤਾਂ ਦੂਰ, ਇੱਥੋਂ ਸ਼ਹਿਰ ਤਾਂ ਦੂਰ ਹੈ। ਉਹ ਕਹਿੰਦੇ ਵੀ ਇਸ ਤਰ੍ਹਾਂ ਕਰਦੇ ਹਾਂ, ਆਪਾਂ ਚਾਰ ਪਹਿਰ ਦੇ ਵਿੱਚ ਆਪਣਾ ਇੱਕ ਇੱਕ ਪਹਿਰ ਦਾ ਆਪਾਂ ਪਹਿਰਾ ਲਾਉਂਦੇ ਹਾਂ ਤਾਂ ਕਿ ਬਾਕੀ ਦੇ ਬੰਦੇ ਆਰਾਮ ਕਰ ਸਕਣ। ਤੇ ਪਹਿਲੇ ਪਹਿਰੇ 'ਚ ਤਰਖਾਣ ਦੀ ਵਾਰੀ ਆ ਗਈ। ਉਹਨੇ ਸੋਚਿਆ ਵੀ ਵਿਹਲੇ ਬੈਠੇ ਕੀ ਕਰਾਂਗੇ। ਇੱਕ ਲੱਕੜੀ ਦਾ ਮੁੱਢ ਸੀ, ਉਹਨੇ ਕਿਹਾ ਵੀ ਆਪਣੇ ਔਜ਼ਾਰ ਕੱਢੇ, ਉਹਨੇ ਇੱਕ ਤਸ- ਇੱਕ ਮੂਰਤੀ ਬਣਾ ਦਿੱਤੀ। ਮੂਰਤੀ ਬਣਾਉਣ ਤੋਂ ਬਾਅਦ ਉਹਨੇ ਮਾੜਾ ਇਸ਼ਾਰਾ ਕੀਤਾ ਕਿ ਦਰਜੀ ਨੂੰ ਕਿਹਾ ਵੀ ਚੱਲ ਵੀ ਉੱਠ, ਤੇਰੀ ਵਾਰੀ ਆ। ਦਰਜੀ ਨੇ ਦੇਖਿਆ ਵੀ ਤਰਖਾਣ ਨੇ ਬੜੀ ਕਮਾਲ ਕਰਤੀ, ਇੱਕ ਖੂਬਸੂਰਤ ਔਰਤ ਦਾ ਜਿਹੜਾ ਇੱਕ ਉਹਨੇ ਬੁੱਤ ਬਣਾ ਦਿੱਤਾ, ਪਰ ਉਹ ਨੰਗਾ ਹੈ। ਤੇ ਉਸ ਨੇ ਕਿਹਾ ਆਪਣੇ ਸਾਰੇ ਆਪਣੇ ਔਜ਼ਾਰ ਕੱਢ ਕੇ ਸਾਰੇ ਮਸ਼ੀਨ ਉਹ ਉਹਨੇ ਕੱਪੜੇ ਬਣਾ ਕੇ ਉਹ 'ਤੇ ਪਾ ਦਿੱਤੇ ਤੇ ਨਾਲ ਹੀ ਸੁਨਿਆਰ ਨੂੰ ਕਿਹਾ ਵੀ ਚੱਲ ਭਾਈ ਤੂੰ ਵੀ ਆਪਣਾ ਕੰਮ ਕੰਮ ਦਿਖਾ। ਸੁਨਿਆਰ ਨੇ ਦੇਖਿਆ ਵੀ ਇਹ ਤਾਂ ਕਮਾਲ ਕਰਤੀ ਮੇਰੇ ਦੋਸਤ ਦੋਸਤਾਂ ਨੇ।
ਇੱਕ ਮੂਰਤੀ ਤੇ ਉਹਦੇ ਵਿੱਚ ਕੱਪੜੇ ਪਾਏ ਹੋਏ ਨੇ, ਇੱਕ ਕਮੀ ਰਹਿ ਗਈ ਕਿ ਇਹਦੇ ਗਹਿਣੇ ਨਹੀਂ ਹੈਗੇ, ਤੇ ਉਹਨੇ ਗਹਿਣੇ ਬਣਾਤੇ, ਉਹ ਲਾ ਪਾਤੇ। ਤੇ ਪੰਡਿਤ ਜੀ ਨੂੰ ਕਿਹਾ ਵੀ ਪੰਡਿਤ ਜੀ, ਹੁਣ ਤੁਸੀਂ ਵੀ ਆਪਣਾ ਪ੍ਰਾਣ ਪ੍ਰਤਿਸ਼ਠਾ ਕਰੋ। ਮੂਰਤੀ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਕਰਨ ਦੇ ਮੰਤਰ ਨੇ ਕਿ ਮੂਰਤੀ ਜਿਹੜੀ ਆ ਉਹ ਜੀ ਜਿਉਂਦੀ ਜਾਗਦੀ ਬਣ ਜਾਏ। ਤੇ ਪੰਡਿਤ ਜੀ ਨੇ ਵੀ ਉਹ ਕਰਤਾ। ਸਵੇਰੇ ਉੱਠੇ ਤੇ ਨਾਲ ਇੱਕ ਬੀਬੀ ਬੈਠੀ ਹੈ, ਉਹ ਝਗੜਾ ਪੈ ਗਿਆ। ਉਹ ਬੀਬੀ ਇੱਕ ਵਹੁਟੀ ਦੇ ਰੂਪ ਵਿੱਚ ਸੀ। ਉਹਨੇ ਕਹਿਣ ਲੱਗਿਆ ਵੀ ਇਹ ਤਾਂ ਮੇਰੀ ਵਹੁਟੀ ਹੈ, ਮੈਂ ਬਣਾਈ ਹੈ। ਦਰਜੀ ਕਹਿੰਦਾ ਮੇਰੀ ਹੈ, ਮੈਂ ਕੱਪੜੇ ਪਾਏ ਨੇ ਤਾਂ ਨੰਗੀ ਸੀ। ਸੁਨਿਆਰ ਕਹਿੰਦਾ ਮੈਂ ਗਹਿਣੇ। ਉਹ ਕਹਿੰਦਾ ਲੜੋ ਨਾ, ਰਾਜੇ ਕੋਲੋਂ ਨਿਆਂ ਕਰਾ ਲਓ। ਰਾਜੇ ਦਰਬਾਰ ਵਿੱਚ ਗਏ, ਰਾਜਾ ਕਹਿੰਦਾ ਵੀ ਦੱਸੋ ਤੁਹਾਡਾ ਕੀ ਅਧਿਕਾਰ ਹੈ, ਇਹਦੇ ਤੇ ਹੱਕ ਕਿਵੇਂ ਹੈ? ਤਰਖਾਣ ਕਹਿੰਦਾ ਮੈਂ ਤਾਂ ਬਣਾਈ ਹੈ। ਕਹਿੰਦਾ ਠੀਕ ਹੈ, ਇਹ ਮੂਰਤੀ ਤੂੰ ਬਣਾਈ ਹੈ, ਤੇਰਾ ਕੰਮ ਪੇਰੈਂਟ ਦਾ ਹੈ, ਉਹਨੂੰ ਪਾਸੇ ਕਰ। ਤੇ ਦਰਜੀ ਨੂੰ ਕਹਿਣ ਲੱਗੇ ਵੀ ਤੂੰ ਕੀ ਕੀਤਾ? ਉਹ ਕਹਿੰਦਾ ਜੀ ਮੈਂ ਤਾਂ ਕੱਪੜੇ ਪਾ ਕੇ ਇਹਦਾ ਨੰਗੇਜ ਢਕਿਆ। ਕਹਿੰਦਾ ਇਹ ਕੰਮ ਤਾਂ ਭਰਾਵਾਂ ਦਾ ਹੁੰਦਾ, ਤੇਰਾ ਰਿਸ਼ਤਾ ਜ਼ਰੂਰ ਹੈ ਪਰ ਭਰਾ ਦਾ ਰਿਸ਼ਤਾ ਹੈ। ਉਹ ਵੀ ਬਹਿ ਗਿਆ ਵਿਚਾਰਾ। ਉਹ ਪੰਡਿਤ ਜੀ ਕਹਿੰਦੇ ਕਹਿੰਦਾ ਮੈਂ ਤਾਂ ਜਾਨ ਪਾਈ ਹੈ, ਜੇ ਨਾ ਜਾਨ ਪਾਉਂਦਾ ਤਾਂ ਇਹ ਇਹ ਬੀਬੀ ਮੂਰਤੀ ਰਹਿਣੀ ਸੀ। ਉਹ ਕਹਿੰਦਾ ਪੰਡਿਤ ਜੀ ਗੱਲ ਇਹ ਹੈ, ਇਹ 'ਤੇ ਤੁਹਾਡਾ ਕੋਈ ਅਧਿਕਾਰ ਨਹੀਂ, ਤੁਸੀਂ ਤਾਂ ਦੇਵਤਿਆਂ ਵਰਗੇ ਹੋ, ਇਹਦੇ ਜਾਨ ਪਾਈ ਹੈ ਤੇ ਉਹਨੂੰ ਵੀ। ਤੇ ਸੁਨਿਆਰਾ ਰਹਿ ਗਿਆ ਇਕੱਲਾ। ਸੁਨਿਆਰੇ ਬਾਰੇ ਕਹਿੰਦੇ ਵੀ ਸੋਚ ਕੇ ਦੱਸਦੇ ਆ। ਉਹਦੇ ਫੈਸਲਾ ਸੁਨਿਆਰੇ ਦੇ ਹੱਕ ਵਿੱਚ ਕੀਤਾ। ਉਹ ਕਹਿੰਦੇ ਦੇਖੋ ਸੁਨਿਆਰੇ ਨੇ ਇਹਦੇ ਗਹਿਣੇ ਪਾਏ, ਇਹਦੀ ਰਿੰਗ ਸੈਰਾਮਨੀ ਨਹੀਂ ਹੋ ਗਈ। ਗੱਲ ਇੱਥੇ ਪਈ ਹੋਈ ਹੈ ਇਸ ਕਹਾਣੀ ਦਾ।
ਇਹਦੇ ਸਾਹਿਬ ਬੜਾ ਮੂਰਖੀ ਰਾਜਾ ਕਹਿੰਦਾ ਮੇਰੀ ਹੈ।
ਉਹ ਵੀ ਹੈਗੇ, ਉਹ ਇੱਕ ਇਹ ਵੀ ਇੱਕ ਵਰਸ਼ਨ ਹੈਗਾ। ਰਾਜਾ ਕਹਿੰਦਾ ਵੀ ਤੁੰਨੇ ਤੁਸੀਂ ਚਾਰੇ ਇੱਕ ਪਾਸੇ ਹੋ, ਇਹ ਮੇਰੇ ਲਈ ਛੱਡ ਦਿਓ। ਲੇਕਿਨ ਅਸਲੀ ਗੱਲ ਇਹ ਹੈ, ਵਣਜਾਰਾ ਬੇਦੀ ਨੇ ਜਿਹੜੀ ਇੰਟਰਪ੍ਰੀਟੇਸ਼ਨ ਸਿੰਬੋਲਿਕ ਲੈਵਲ ਤੇ ਕੀਤੀ ਹੈ ਉਹ ਬਹੁਤ ਖੂਬਸੂਰਤ ਹੈ। ਉਹਨੇ ਸਾਡੇ ਸਮਾਜ ਦੀਆਂ ਰਸਮਾਂ ਰੀਤਾਂ, ਸਮਾਜ ਦੇ ਵਿੱਚ ਅਸੀਂ ਕਿਸ ਤਰ੍ਹਾਂ ਜਿਉਂਦੇ ਹਾਂ, ਉਹਦੇ ਨਾਲ ਜੋੜ ਕੇ ਇਸ ਕਹਾਣੀ ਨੂੰ ਪੇਸ਼ ਕੀਤਾ। ਉਹਨੇ ਕਿਹਾ ਵੀ ਦੇਖੋ ਸੁਨਿਆਰ ਜਿਹੜਾ ਨਾ, ਉਹ ਜਦੋਂ ਮੁੰਦਰੀ ਪਾਉਂਦਾ, ਉਹ ਮੁੰਦਰੀ ਇੱਕ ਤਰ੍ਹਾਂ ਦੀ ਰਸਮ ਦੇ ਤੌਰ 'ਤੇ ਹੁੰਦੀ ਹੈ। ਮੈਨੂੰ ਲੱਗਦਾ ਕਿ ਡਾਕਟਰ ਵਣਜਾਰਾ ਬੇਦੀ ਦਾ ਜਿੰਨਾ ਵੀ ਕੰਮ ਹੈ ਉਹ ਸਾਰਾ ਇਸ ਰੂਪ ਦੇ ਵਿੱਚ ਸਾਡੀਆਂ ਕਥਾ ਕਹਾਣੀਆਂ, ਅਖਾਣ ਮੁਹਾਵਰੇ ਔਰ ਜਿਹੜਾ ਲੋਕ ਧਾਰਾ ਨੂੰ ਲੋਕ ਵੇਦੀ ਦੇ ਰੂਪ ਵਿੱਚ ਉਹਨਾਂ ਨੇ ਬਹੁਤ ਖੂਬਸੂਰਤੀ ਨਾਲ ਇੰਟਰਪ੍ਰੇਟ ਕੀਤਾ। ਇੰਨੀ ਗੱਲ ਕਾਫੀ ਹੈ।